ਤੁਸੀਂ ਦੇਖ ਰਹੇ ਜੇ ਡੇਲੀ public time channel, ਪੰਜਾਬੀਆਂ ਦਾ ਆਪਣਾ ਹਰਮਨ ਪਿਆਰਾ ਚੈਨਲ, ਤੇ ਦੇਖਦੇ ਰਹੋ।
ਸਾਡੇ ਬਹੁਤ ਪੜ੍ਹੇ ਲਿਖੇ, ਸੁਲਝੇ, ਇਮਾਨਦਾਰ ਸਾਡੇ ਮਾਣਯੋਗ ਪ੍ਰਿੰਸੀਪਲ ਸੁਖਵਿੰਦਰ ਕੌਰ, ਜੋ ਅੱਜ ਕੈਂਡੀਡੇਟ ਵਜੋਂ ਸਰਦਾਰ ਪ੍ਰਕਾਸ਼ ਬਾਦਲ ਜੀ ਨੇ ਤਰਨਤਾਰਨ ਹਲਕੇ ਤੋਂ ਦੇ ਕੇ ਨਵਾਜਿਆ ਹੈ। ਤੇ ਉਹਨਾਂ ਦਾ ਇਲਾਕੇ ਦੇ ਵਿੱਚ ਦੂਸਰੇ ਪਾਰਟੀ ਦੇ ਟੁੱਟ ਕੇ ਜਿਹੜੇ ਸ਼ਾਮਲ ਹੋ ਰਹੇ ਨੇ ਕਈ ਅਹੁਦੇਦਾਰ, ਆਪਾਂ ਗੱਲ ਕਰਦੇ ਹਾਂ ਭੈਣ ਜੀ ਨਾਲ ਕਿ ਅੱਜ ਜਿਹੜੀ ਸੀਟ ਸਾਨੂੰ ਦੇ ਕੇ ਨਵਾਜਿਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੂੰ ਤੇ ਉਹਨਾਂ ਦੇ ਸਾਹਿਬਜ਼ਾਦੇ ਜੋ ਆਪਣੇ ਸੁਖਬੀਰ ਸਿੰਘ ਬਾਦਲ ਸਾਹਿਬ ਜੀ, ਤੇ ਆਪਾਂ ਜਿਹੜੀ ਸੀਟ ਜਿੱਤ ਕੇ ਜਿਹੜੀ ਕਿੰਨੀ ਲੀਡ ਨਾਲ ਜਿੱਤਾਂਗੇ ਭੈਣ ਜੀ, ਥੋੜ੍ਹਾ ਜਿਹਾ।
ਵੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ। ਇੱਕ ਆਮ ਪਰਿਵਾਰ ਨੂੰ, ਇੱਕ ਵਰਕਰ ਨੂੰ, ਇੱਕ ਧਰਮੀ ਫੌਜੀ ਪਰਿਵਾਰ ਨੂੰ ਟਿਕਟ ਦੇ ਕੇ ਉਹਨਾਂ ਨਵਾਜਿਆ। ਬੜੀ ਵੱਡੀ ਫਰਾਖਦਿਲੀ ਆ, ਨਹੀਂ ਤੇ ਵਰਕਰ ਨੂੰ ਕੋਈ ਇੰਨਾ ਨਹੀਂ ਪੁੱਛਦਾ।
ਭੈਣ ਜੀ, ਜਿੱਦਣ ਉਹਨਾਂ ਨੇ ਰੈਲੀ ਹੋਈ ਸੀ ਆਪਣੀ, ਉਦੋਂ ਬਹੁਤ ਵੱਡਾ ਇਕੱਠ ਹੋਇਆ ਸੀ।
ਜੀ।
ਉਦੋਂ ਇੰਨਾ ਤਗੜਾ ਇਕੱਠ ਹੋਇਆ ਸੀ ਕਿ ਆਪਾਂ ਬਿਆਨ ਨਹੀਂ ਕਰ ਸਕਦੇ, ਇੰਨਾ ਸੈਲਾਬ ਆ ਚੁੱਕਾ ਸੀ, ਜਿਹੜੇ ਦੂਜੇ ਤੇ ਉਹ ਦੇਖ ਕੇ ਜਿਹੜੀ ਵਿਰੋਧੀ ਧਿਰਾਂ ਸੀ, ਉਹ ਵੀ ਦੰਗ ਰਹਿ ਗਈਆਂ ਸੀ। ਇਹਦੇ ਬਾਰੇ ਕੀ ਕਹਿਣਾ?
ਜੀ, ਸ੍ਰੋਮਣੀ ਅਕਾਲੀ ਦਲ ਦੀ ਸਰਕਾਰ ਨੂੰ ਲੋਕ ਯਾਦ ਕਰ ਰਹੇ ਨੇ। ਦਿੱਲੀ ਵਾਲੀਆਂ ਸਰਕਾਰਾਂ ਲਿਆ ਕੇ ਤੇ ਪੰਜਾਬ ਦਾ ਬਹੁਤ ਨੁਕਸਾਨ ਹੋ ਗਿਆ ਤੇ ਹੁਣ ਲੋਕ ਚਾਹੁੰਦੇ ਆ ਕਿ ਸ੍ਰੋਮਣੀ ਅਕਾਲੀ ਦਲ ਪੰਜਾਬ ਦੇ ਹਿੱਤਾਂ ਦੀ ਰਾਖੀ ਕਰਨ ਵਾਲੀ, ਪੰਜਾਬ ਦਾ ਵਿਕਾਸ ਕਰਨ ਵਾਲੀ, ਪੰਜਾਬ ਦੀ ਮਾਂ ਪਾਰਟੀ, ਪੰਜਾਬ ਦੀ ਖੇਤਰੀ ਪਾਰਟੀ, ਜਿਹਨੂੰ ਪੰਜਾਬ ਨਾਲ ਦਰਦ ਵਾ, ਉਹਨੂੰ ਲਿਆਉਣਾ ਚਾਹੁੰਦੇ ਆ। ਲੋਕਾਂ ਵਿੱਚ ਭਰਵਾਂ ਹੁੰਗਾਰਾ, ਭਰਵਾਂ ਉਤਸ਼ਾਹ ਵਾ ਤੇ ਲੋਕ ਚਾਹੁੰਦੇ ਆ ਕਿ ਇਸ ਵਾਰ ਜਿਮਨੀ ਚੋਣ ਵਿੱਚ ਸ੍ਰੋਮਣੀ ਅਕਾਲੀ ਦਲ ਦੀ ਜਿੱਤ ਹੋਵੇ ਤਾਂ ਕਿ 2027 ਵਿੱਚ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸੀਐਮ ਬਣ ਸਕਣ।
ਭੈਣ ਜੀ, ਆਹ ਪਿਛਲੇ ਦਿਨ ਦਾ ਆਫਤ ਆਈ ਪੰਜਾਬ ਤੇ, ਤੇ ਇਹਨਾਂ ਨੇ ਦੇਖਿਆ ਜਗ੍ਹਾ ਜਗ੍ਹਾ ਦਾ ਲੋੜਵੰਦ ਜਿਹੜੇ ਸੀ, ਜਿਹਨਾਂ ਨੂੰ ਜ਼ਰੂਰਤ ਸੀ, ਉਹਨਾਂ ਰਾਹਤ ਸਮੱਗਰੀ ਜਿਹੜੀ ਭੇਜੀ ਗਿਆ, ਬਹੁਤ ਹੀ ਉਪਰਾਲਾ ਸ਼ਲਾਘਾਯੋਗ ਹੈ। ਇਹ ਤੇ ਇੱਕ ਇਤਿਹਾਸ ਰਚਿਆ ਗਿਆ, ਇਹਦੇ ਬਾਰੇ ਕੀ ਕਹਿਣਾ?
ਜੀ ਬਿਲਕੁਲ, ਸਰਕਾਰਾਂ ਦਾ ਫਰਜ਼ ਬਣਦਾ ਵਾ ਅਸੀਂ ਬਾਂਹ ਫੜੀਏ ਲੋਕਾਂ ਦੀ, ਕਿਉਂਕਿ ਲੋਕਾਂ ਦੀ ਇੱਕ ਇੱਕ ਵੋਟ ਨਾਲ ਅਸੀਂ ਜਿੱਤ ਕੇ ਜਾਂਦੇ ਹਾਂ ਤੇ ਅਸੀਂ ਕੀ ਕਰਦੇ ਹਾਂ 5 ਸਾਲਾਂ ਵਿੱਚ? ਇੱਕ ਦੂਸਰੇ ਵਿਰੁੱਧ ਬਿਆਨਬਾਜ਼ੀ, ਬਦਲਾ ਲਊ ਰਾਜਨੀਤੀ, ਜਦ ਕਿ ਸਾਡਾ ਫਰਜ਼ ਹੁੰਦਾ ਕਿ ਅਸੀਂ ਲੋਕਾਂ ਦੀ ਬਾਂਹ ਫੜੀਏ, ਲੋਕਾਂ ਦੀ ਸੇਵਾ ਕਰੀਏ। ਹੜ੍ਹ ਸਮੇਂ ਜਦੋਂ ਲੋੜ ਪਈ ਆ, ਤੇ ਪੰਜਾਬ ਨਾਲ ਕੌਣ ਖੜਾ? ਇੱਕ ਪੰਜਾਬੀ। ਉਹ ਸਰਕਾਰਾਂ ਦਿੱਲੀ ਦੀਆਂ ਸੀ, ਦਿੱਲੀ ਵਾਲੀਆਂ ਸਰਕਾਰਾਂ ਨੂੰ ਪੰਜਾਬ ਨਾਲ ਕੋਈ ਦਰਦ ਨਹੀਂ, ਉਹਨਾਂ ਵੇਖਿਆ ਹੀ ਨਹੀਂ ਹੜ੍ਹ ਪੀੜਤਾਂ ਬਾਰੇ। ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪੰਜਾਬ ਤੋਂ, ਉਹਨਾਂ ਨੂੰ ਪੰਜਾਬ ਨਾਲ ਦਰਦ ਵਾ ਤੇ ਉਹਨਾਂ ਪੰਜਾਬੀਆਂ ਦੀ ਮਦਦ ਕੀਤੀ ਆ। ਜਦੋਂ ਵੀ ਦੇਸ਼ ਕੌਮ ਤੇ ਕੋਈ ਵੀ ਮੁਸ਼ਕਲ ਆਉਂਦੀ ਆ ਤੇ ਸਭ ਤੋਂ ਅੱਗੇ ਪੰਜਾਬੀ ਹੁੰਦੇ ਆ। ਪਰ ਇਸ ਟਾਈਮ ਜੇ ਮੁਸ਼ਕਲ ਦੀ ਘੜੀ ਸੀ ਤੇ ਪੰਜਾਬੀਆਂ ਦਾ ਸਾਥ ਦਿੱਲੀ ਵਾਲਿਆਂ ਨਹੀਂ ਦਿੱਤਾ, ਇੱਕ ਪੰਜਾਬੀ ਨੇ ਹੀ ਦਿੱਤਾ ਵਾ। ਉਹਨਾਂ ਨੂੰ ਬਹੁਤ ਦਰਦ ਪੰਜਾਬ ਨਾਲ, ਤੇ ਸੋ ਲੋਕ ਇਸੇ ਕਰਕੇ ਉਹਨਾਂ ਦੇ ਕੰਮਾਂ ਪ੍ਰਤੀ ਸ਼ਲਾਘਾ ਕਰਦੇ ਆ। ਉਹ ਇਸੇ ਕਰਕੇ ਚਾਹੁੰਦੇ ਕਿ ਸ੍ਰੋਮਣੀ ਅਕਾਲੀ ਦਲ ਦੀ ਸਰਕਾਰ ਆਵੇ।
ਭੈਣ ਜੀ, ਇੱਕ ਬਹੁਤ ਵਧੀਆ ਮੈਟਰ ਆ ਤੇ ਜਿਸ ਤਰ੍ਹਾਂ ਜਦੋਂ ਕੋਈ ਵੀ ਨਕਾਰ ਦਿੰਦੇ ਕਿਸੇ ਕੈਂਡੀਡੇਟ ਨੂੰ, ਜਿਸ ਤਰ੍ਹਾਂ ਦਿੱਲੀ ਦੇ ਵਿੱਚ ਇਹਨਾਂ ਨਕਾਰੇ ਗਿਆ, ਹਾਰੇ ਹੋਏ, ਤੇ ਅੱਜ ਆ ਕੇ ਰਾਜਨੀਤੀ ਆਪਣੇ ਪੰਜਾਬ ਦੀ ਕਰ ਰਹੇ, ਕੀ ਕਰ ਰਹੇ? ਜਦੋਂ ਨਕਾਰ ਹੀ ਦਿੱਤਾ, ਪਬਲਿਕ ਨੇ ਨਕਾਰ ਦਿੱਤਾ।
ਹਾਂਜੀ ਜੀ, ਬਿਲਕੁਲ, ਜਿਸ ਤਰ੍ਹਾਂ ਦਿੱਲੀ ਵਿੱਚ ਇਹਨਾਂ ਦੀ ਹਾਰ ਹੋਈ ਆ ਤੇ ਇੱਥੇ ਵੀ ਬੁਰੀ ਤਰ੍ਹਾਂ ਹੀ ਹਾਰ ਹੋਵੇਗੀ। ਲੋਕ ਵੇਖੋ ਧਰਨੇ ਲਾ ਰਹੇ ਨੇ, ਭਗਵੰਤ ਮਾਨ ਜੀ ਦਾ ਵਿਰੋਧ ਕਰ ਰਹੇ ਨੇ। ਯੁੱਧ ਨਸ਼ਿਆਂ ਵਿਰੁੱਧ ਜਿਹੜੀ ਇਹਨਾਂ ਨੀਤੀ ਅਪਣਾਈ ਸੀ, 31 ਮਈ ਨੂੰ ਬੰਦ ਹੋ ਜਾਏਗਾ, ਉਸ ਤੋਂ ਬਾਅਦ ਦੇ ਤੁਸੀਂ ਅੰਕੜੇ ਕੱਢੋ ਕਿ ਕਿੰਨੀਆਂ ਮੌਤਾਂ ਹੋ ਚੁੱਕੀਆਂ ਨੇ। ਝੂਠ ਬੋਲ ਕੇ ਸਰਕਾਰ ਆਈ ਆ।
ਇੱਕ ਜਦੋਂ ਆਏ ਸੀ ਸੱਤਾ 'ਚ, ਉਹਨਾਂ ਨੇ ਬੜੇ ਵਾਅਦੇ ਕੀਤੇ ਸੀ ਕਿ ਅਸੀਂ ਹਰ ਇੱਕ ਬੱਚੇ ਨੂੰ ਰੁਜ਼ਗਾਰ ਦੇਵਾਂਗੇ, ਬੱਚਿਆਂ ਵਾਸਤੇ ਕਾਰੋਬਾਰ ਜਿਹੜਾ ਰੁਜ਼ਗਾਰ ਆ ਉਹ ਦੇਵਾਂਗੇ, ਕਾਰੋਬਾਰ ਕਾਰੋਬਾਰ ਦੇਵਾਂਗੇ। ਪਰ ਇਹ ਚੀਜ਼ ਤੇ ਲੈ ਕੇ ਜਦੋਂ ਇਹਨਾਂ ਵੇਖਿਆ ਤੇ ਇਹ 92 ਸੀਟਾਂ ਲਈਆਂ ਤੇ ਐ ਤੇ ਦੇਖੋ ਇਹਨਾਂ ਨੂੰ ਕਿੰਨਿਆਂ ਨੇ ਝੋਲੀ 'ਚ ਪੈਣੀ ਕੀਤੀ।
ਜੀ, ਇਹ ਸਰਕਾਰ ਝੂਠੇ ਵਾਅਦੇ ਕਰਕੇ ਆਈ ਆ, ਕੋਈ ਵਾਅਦਾ ਪੂਰਾ ਨਹੀਂ ਕੀਤਾ। ਔਰ ਸ੍ਰੋਮਣੀ ਅਕਾਲੀ ਦਲ ਇਹੋ ਜਿਹੀ ਆ ਕਿ ਜਿਨ੍ਹਾਂ ਜਿਹੜੇ ਵੀ ਵਾਅਦੇ ਕੀਤੇ ਉਹ ਪੂਰੇ ਕੀਤੇ, ਕੋਈ ਇਹੋ ਜਿਹਾ ਵਾਅਦਾ ਨਹੀਂ ਕਿ ਜਿਹੜਾ ਪੂਰਾ ਨਾ ਕੀਤਾ ਹੋਵੇ। ਸ੍ਰੋਮਣੀ ਅਕਾਲੀ ਦਲ ਕਦੇ ਵੀ ਝੂਠੇ ਵਾਅਦੇ ਨਹੀਂ ਕਰਦਾ, ਜੋ ਕਹਿੰਦੇ ਆ ਉਹੀ ਕਰਦੇ ਆ। ਇਸ ਕਰਕੇ ਲੋਕ ਸਮਝ ਚੁੱਕੇ ਨੇ ਹੁਣ ਲੋਕਾਂ ਨਾਲ ਧੋਖਾ ਹੋਇਆ, ਲੋਕ ਠੱਗੇ ਗਏ ਨੇ ਤੇ ਲੋਕ ਸਮਝ ਚੁੱਕੇ ਆ। ਲੋਕ ਚਾਹੁੰਦੇ ਆ ਕਿ ਸਾਡੀ ਆਪਣੀ ਸਰਕਾਰ ਆਵੇ, ਜਿਹਦੇ ਨਾਲ ਸਾਡਾ ਸਰਕਾਰੀ ਦਰਬਾਰੇ ਵੀ ਇੱਜ਼ਤ ਮਾਣ ਹੋਵੇ ਤੇ ਸਾਡੀ ਸਰਕਾਰ ਜਿਹੜੀ ਆ ਉਹ ਗਰੀਬਾਂ ਦੀ ਸਰਕਾਰ ਵਾ, ਮੁਲਾਜ਼ਮਾਂ ਦੀ ਸਰਕਾਰ ਵਾ, ਕਿਸਾਨਾਂ ਦੀ ਸਰਕਾਰ ਵਾ, ਸਭ ਦੀ ਬਾਂਹ ਫੜਦੀ ਆ, ਸਾਰੇ ਧਰਮਾਂ ਦਾ ਸਤਿਕਾਰ ਕਰਦੀ ਆ। ਤੇ ਲੋਕ ਹੁਣ ਮਨੋਂ ਤਨੋਂ ਚਾਹੁੰਦੇ ਜੇ, ਪਿੰਡਾਂ ਵਿੱਚ, ਸ਼ਹਿਰਾਂ ਵਿੱਚ, ਸਾਰੀ ਜਗ੍ਹਾ ਲੋਕ ਸ੍ਰੋਮਣੀ ਅਕਾਲੀ ਦਲ ਦੇ ਗੁਣ ਗਾਉਣ ਡਏ ਆ। ਦੂਸਰੀਆਂ ਪਾਰਟੀਆਂ, ਕਾਂਗਰਸ ਦੇ ਸਰਪੰਚ ਤੇ ਆਮ ਆਦਮੀ ਦੇ ਕਾਫੀ ਧੜਾ ਧੜ ਇੱਧਰ ਸ਼ਾਮਲ ਹੋ ਰਹੇ ਨੇ, ਜਿਨ੍ਹਾਂ ਨੂੰ ਪੰਜਾਬ ਨਾਲ ਦਰਦ ਵਾ। ਵਿਰੋਧੀ ਪਾਰਟੀਆਂ ਵੀ ਕਹਿ ਰਹੀਆਂ ਕਿ ਪੰਜਾਬ ਲਈ ਖੇਤਰੀ ਪਾਰਟੀ ਬਹੁਤ ਜ਼ਰੂਰੀ ਆ।
ਭੈਣ ਜੀ, ਇੱਕ ਜਿੱਧਰੋਂ ਆ ਰਹੇ ਸੀ ਤੇ ਉੱਥੇ ਧਾਰੀਵਾਲ ਕਹਿ ਰਹੇ ਸੀ ਕਿ ਪੰਜਾਬ ਸਰਕਾਰ ਦੀ ਬਾਂਹ, ਜਦ ਕਿ ਸਰਕਾਰ ਨੂੰ ਪਬਲਿਕ ਦੀ ਬਾਂਹ ਫੜਨੀ ਹੈ, ਇਹ ਕੀ ਉਲਟੀ ਗੰਗਾ ਵਹਿ ਰਹੀ ਹੈ?
ਜੀ ਬਿਲਕੁਲ, ਬਿਲਕੁਲ। ਇਹਨਾਂ ਨੂੰ ਤੁਹਾਨੂੰ ਦੱਸਿਆ ਕਿ ਪੰਜਾਬ ਨਾਲ ਕੋਈ ਦਰਦ ਨਹੀਂਗਾ। ਲੋਕਾਂ ਦੀ ਬਾਂਹ ਫੜਨ ਵਾਸਤੇ ਅਸੀਂ ਲੋਕਾਂ ਦੀ ਸੇਵਾ ਵਾਸਤੇ ਆਉਂਦੇ ਆ, ਅਸੀਂ ਸਰਕਾਰਾਂ ਦੀਆਂ ਥੋੜਾ ਬਾਹਾਂ ਫੜਨੀਆਂ ਵਾ। ਤੇ ਇਸ ਕਰਕੇ ਲੋਕ ਜਿਹੜੇ ਇਹਨਾਂ ਤੋਂ ਨਿਰਾਸ਼ ਹੋ ਚੁੱਕੇ ਨੇ। ਸੋ ਇਸ ਵਾਰ ਜਿਹੜੀ ਆ ਚੜ੍ਹਦੀ ਕਲਾ ਵਾ, ਵਾਹਿਗੁਰੂ ਨੇ ਕਿਰਪਾ ਕੀਤੀ ਹੋਈ ਆ ਤੇ ਬਾਕੀ ਲੋਕਾਂ ਦਾ ਸਹਿਯੋਗ ਵੀ ਭਰਵਾਂ ਹੁੰਗਾਰਾ ਮਿਲ ਰਿਹਾ ਸਾਨੂੰ।
ਦੇਖਦੇ ਜੀ, ਸਾਡੇ ਬਹੁਤ ਹੀ ਹਰਮਨ ਪਿਆਰੇ ਉਮੀਦਵਾਰ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜੇ ਟਿਕਟ ਦੇ ਕੇ ਨਵਾਜੇ ਗਏ ਸੀ ਸ਼੍ਰੀਮਾਨ ਪ੍ਰਿੰਸੀਪਲ ਸੁਖਵਿੰਦਰ ਕੌਰ ਜੀ, ਔਰ ਉਹਨਾਂ ਦਾ ਦਾਅਵਾ ਠੋਸਿਆ ਕਿ ਅਸੀਂ ਜਿਹੜੀ ਬਹੁਮਤ ਨਾਲ ਜਿਹੜੀ ਸੀਟ ਜਿੱਤਾਂਗੇ ਔਰ ਜੋ ਪ੍ਰਕਾਸ਼ ਸਿੰਘ ਜਿਹੜਾ ਸ੍ਰੋਮਣੀ ਅਕਾਲੀ ਦਲ ਦੀ ਝੋਲੀ 'ਚ ਪਾਵਾਂਗੇ, ਕਿਉਂਕਿ ਸਾਡੀ ਉਹ ਪਾਰਟੀ ਹੈ ਖੇਤਰੀ ਪਾਰਟੀ, ਜਿਨ੍ਹਾਂ ਨੂੰ ਲੋਕ ਤਨੋਂ ਮਨੋਂ ਪਿਆਰ ਕਰਦੇ ਨੇ ਕਿ ਇਹਨਾਂ ਨੇ ਪਿਛਲੇ ਦਹਾਕਿਆਂ ਦੇ ਵਿੱਚ ਜੋ ਰਾਜ ਕੀਤਾ ਸੀ, 9 ਉਦੋਂ ਰਿਪੀਟ ਹੋਈ ਸੀ, ਤਾਂ ਉਹ ਜਿਹੜੇ ਕਾਰੋਬਾਰ ਵਿਕਾਸ ਦੇ ਅੱਜ ਵੀ ਉਹ ਸਾਕਸ਼ਾਤ ਜਿਹੜੀਆਂ ਉਹਨਾਂ ਦਾ ਕਿਤੇ ਵੀ ਦੇਖ ਸਕਦੇ ਜੇ ਕਿ ਉਹਨਾਂ ਦੇ ਹਰ ਪੱਖੋਂ ਜਿਹੜਾ ਵਿਕਾਸ ਤੇ ਜਿਹੜਾ ਨਿਕਾਸ ਹੈ ਨਾ, ਉਹ ਕਰਵਾਇਆ ਸੀ। ਪਰ ਉਹ ਚੀਜ਼ ਨੂੰ ਅੱਜ ਜਿਹੜੀ ਸਰਕਾਰ ਹੈ ਮੌਕੇ ਤੇ, ਜੋ ਆਮ ਪਾਰਟੀ ਦੀ ਬਣੀ ਹੈ ਭਗਵੰਤ ਮਾਨ ਦੀ, ਉਹਨਾਂ ਨੇ ਕੀ ਕੀਤਾ ਕਿ ਜਿਹੜੀ ਇਹ ਚੀਜ਼ਾਂ ਪਹਿਲੇ ਪਾਲਿਸੀ ਕਰਨੀਆਂ ਚਾਹੀਦੀਆਂ ਕਿ ਇੱਥੇ ਫਲੱਡ ਆਉਣੇ ਆ, ਅਸੀਂ ਇਹਦਾ ਡਿਫੈਂਸ ਨੂੰ ਠੀਕ ਕਰੀਏ, ਤੁਸੀਂ ਬੰਨ੍ਹ ਠੀਕ ਕਰੀਏ, ਪਰ ਉਹਨਾਂ ਤੋਂ ਇਹ ਚੀਜ਼ ਵੱਲ ਧਿਆਨ ਨਾ ਦੇਣ ਕਰਕੇ ਉਹ ਦਿਸ਼ਾ ਹੋ ਗਈ ਸੀ ਕਿ ਅੱਧਾ ਪੰਜਾਬ ਸਾਡਾ ਡੁੱਬਦਾ ਨਜ਼ਰ ਆ ਰਿਹਾ ਸੀ। ਮਗਰ ਉਸ ਵਕਤ ਸਰਕਾਰ ਨੇ ਜਿਹੜੀ ਆ ਲੋਕਾਂ ਦਾ ਜਿਹੜਾ ਉਪਰਾਲੇ ਉਹਨੇ ਬਾਂਹ ਫੜਨ ਦੀ ਬਜਾਏ ਜਿੱਥੇ ਤੇ ਬੁੱਧੀਜੀਵ, ਧਾਰਮਿਕ ਸੰਸਥਾਵਾਂ, ਉੱਥੇ ਆਣ ਕੇ ਉਹਨਾਂ ਨੇ ਆਪਣਾ ਅੱਧਾ ਪੰਜਾਬ ਬਚਾਉਣ 'ਚ ਸੰਤਾਂ ਮਹਾਂਪੁਰਸ਼ਾਂ, ਇਹ ਤੋਂ ਇਲਾਵਾ ਜਿਹੜੇ ਸ੍ਰੋਮਣੀ ਅਕਾਲੀ ਦਲ ਬਾਦਲ ਸਾਹਿਬ ਨੇ ਸੁਖਬੀਰ ਜੀ, ਉਹਨਾਂ ਵੀ ਆ ਕੇ ਲੋੜਵੰਦਾਂ ਦਾ ਜੋ ਰਾਹਤ ਸਮੱਗਰੀ ਦਿੱਤੀ ਆ, ਉਹ ਤਾਜ਼ਾ ਜਿਹੜੀ ਲੈ ਕੇ ਇਤਿਹਾਸ ਰਚਿਆ ਸੀ, ਉਹਦੇ ਕਰਕੇ ਜਿਹੜੀ ਹੈ ਫਿਰ ਜਿਹੜੀ ਹੈ ਸਾਡੀ ਸ੍ਰੋਮਣੀ ਅਕਾਲੀ ਦਲ ਜੋ ਇਹਨਾਂ ਵੱਲੋਂ ਦਾਅਵਾ ਕੀਤਾ ਜਾ ਰਿਹਾ ਸਾਡੇ ਮਾਨਯੋਗ ਪ੍ਰਿੰਸੀਪਲ ਸੁਖਵਿੰਦਰ ਕੌਰ ਜੀ ਤੋਂ ਕਿ 19 ਜਿਹੜੀ ਪਿਛਲੇ ਦਹਾਕੇ ਦੇ ਰਾਜ ਕੀਤਾ ਸੀ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਆਉਣ ਵਾਲੀਆਂ 2027 ਦੇ ਇਲੈਕਸ਼ਨ 'ਚ ਫਿਰ ਦੁਬਾਰਾ ਸੱਤਾ 'ਚ ਖੇਤਰੀ ਪਾਰਟੀ ਜਿਹੜੀ ਸ੍ਰੋਮਣੀ ਅਕਾਲੀ ਦਲ ਬਾਦਲ ਸੱਤਾ 'ਚ ਆਏਗੀ ਔਰ ਜੋ ਪਹਿਲੀਆਂ ਪਾਲਿਸੀਆਂ ਜੋ ਗਰੀਬਾਂ ਨੂੰ, ਕਾਰੋਬਾਰੀਆਂ ਨੂੰ, ਨੌਜਵਾਨਾਂ ਨੂੰ ਰੁਜ਼ਗਾਰ ਦੇਣਾ, ਉਹ ਪਹਿਲ ਦੇ ਆਧਾਰ ਤੇ ਦੇ ਕੇ ਉਹਨਾਂ ਨੂੰ ਉਸ ਤਰ੍ਹਾਂ ਹੀ ਪਾਲਿਸੀਆਂ ਨੂੰ ਫਿਰ ਲਾਗੂ ਕੀਤਾ ਜਾਏਗਾ। ਜਿਸ ਵਿਸ਼ੇਸ਼ ਰਿਪੋਰਟ ਦਲਬੀਰ ਸਿੰਘ ਚਾਂਸਟਾ, ਅੰਮ੍ਰਿਤਸਰ।